ਸਵਾਗਤ ਹੈ ਜੀ ਸਭ ਦਾ ਰਿਆੜ ਫੂਡ ਚੈਨਲ ਦੇ ਉੱਤੇ, YouTube ਤੇ। ਅੱਜ ਅਸੀਂ ਮਿਰਚਾਂ ਦਾ ਅਚਾਰ ਪਾਵਾਂਗੇ ਬਹੁਤ ਹੀ ਅਲੱਗ ਤਰੀਕੇ ਦੇ ਨਾਲ ਤੇ ਬਹੁਤ ਹੀ ਵਧੀਆ, ਬਹੁਤ ਹੀ ਨਵੇਂ ਤਰੀਕੇ ਦੇ ਨਾਲ ਅਚਾਰ ਪਾਵਾਂਗੇ। ਇਹ ਮਿਰਚਾਂ ਮੈਂ ਲਈਆਂ ਨੇ ਅੱਧਾ ਕਿੱਲੋ ਤੇ ਇਹਦੇ ਵਿੱਚ ਆ ਲਾਲ ਵੀ ਤੇ ਪੀਲੀਆਂ ਮਿਰਚਾਂ ਵੀ ਹੈਗੀਆਂ ਨੇ। ਤੇ ਮਿਰਚਾਂ ਦਾ ਅਚਾਰ ਅੱਜ ਬਹੁਤ ਨਾ ਟੇਸਟੀ ਤੇ ਬਹੁਤ ਹੀ ਵਧੀਆ ਜਿਹਾ ਅਚਾਰ ਬਣਾਉਂਦੇ ਆ। ਵਿੱਚ ਆਪਾਂ ਥੋੜ੍ਹਾ ਜਿਹਾ ਲਸਣ ਪਾਵਾਂਗੇ, ਨਾਲੇ ਆਪਾਂ ਅਦਰਕ ਵੀ ਪਾਵਾਂਗੇ ਤੇ ਇਹਨਾਂ ਨੂੰ ਕੱਟਾਂਗੇ ਆਪਾਂ ਅੱਜ ਇੱਕ ਨਵੇਂ ਤਰੀਕੇ ਦੇ ਨਾਲ। ਇਸ ਤਰ੍ਹਾਂ ਕੱਟਾਂਗੇ ਛੋਟੀਆਂ ਛੋਟੀਆਂ, ਲੰਬੀਆਂ ਲੰਬੀਆਂ ਵੀ ਕੱਟੀਆਂ ਜਾ ਸਕਦੀਆਂ ਨੇ, ਪਰ ਆਪਾਂ ਇਹਨਾਂ ਨੂੰ ਅੱਜ ਨਾ ਇਹੋ ਜਿਹੇ ਆਕਾਰ ਵਿੱਚ ਕੱਟਾਂਗੇ, ਗੋਲ ਗੋਲ ਤੇ ਬਹੁਤ ਛੋਟੇ ਪੀਸਾਂ ਦੇ ਵਿੱਚ। ਇਸ ਤਰ੍ਹਾਂ ਹੀ ਅਸੀਂ ਸਾਰੀਆਂ ਮਿਰਚਾਂ ਜਿਹੜੀਆਂ ਨੇ ਨਾ, ਇਹਨਾਂ ਨੂੰ ਇਦਾਂ ਹੀ ਕੱਟੀ ਜਾਣਾ ਬਸ, ਤੇ ਵਧੀਆ ਤਰ੍ਹਾਂ ਕੱਟ ਕੇ ਰੱਖ ਕੇ ਪਹਿਲਾਂ ਇਹਨਾਂ ਨੂੰ ਆਪਾਂ ਨਾ ਪਾਣੀ ਨਹੀਂ ਲੱਗਣ ਦੇਣਾ, ਬਸ ਜਿੱਦਾਂ ਧੋ ਲਈਆਂ ਸੀ, ਸਾਫ਼ ਕਰ ਲਈਆਂ ਸੀ ਤੇ ਪਾਣੀ ਨਹੀਂ ਲੱਗਣ ਦਿੱਤਾ ਸੀ। ਹੁਣ ਇਹ ਕੱਟੀਆਂ ਗਈਆਂ ਤੇ ਆਹ ਦੇਖੋ, ਲਸਣ ਲਿਆ ਜੇ ਮੈਂ ਪੰਜਾਹ ਗ੍ਰਾਮ, ਅਦਰਕ ਲਿਆ ਮੈਂ ਸੌ ਗ੍ਰਾਮ ਤੇ ਦੋ ਨਿੰਬੂ ਲਏ ਨੇ ਤੇ ਅੱਧਾ ਕਿੱਲੋ ਮੈਂ ਮਿਰਚਾਂ ਹਰੀਆਂ ਲਈਆਂ ਨੇ। ਹੁਣ ਅਦਰਕ ਤੇ ਲਸਣ ਵੀ ਕੱਟ ਲਿਆ ਏ ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਅਚਾਰ ਕਿਵੇਂ ਪਾਉਣਾ ਆ। ਅਚਾਰ ਤੁਸੀਂ ਬੜੀ ਵਾਰੀ ਪੈਂਦਾ ਵੇਖਿਆ ਹੋਏਗਾ ਮਿਰਚਾਂ ਦਾ, ਪਰ ਅਦਰਕ ਲਸਣ ਦੇ ਨਾਲ ਨਹੀਂ ਪੈਂਦਾ ਵੇਖਿਆ, ਠੀਕ ਹੈ। ਹੁਣ ਤੁਸੀਂ ਇਹ ਦੇਖੋ ਕਿ ਲਸਣ ਤੇ ਅਦਰਕ ਜਦੋਂ ਪੈ ਗਿਆ ਨਾ ਅਚਾਰ ਦੇ ਵਿੱਚ, ਇਹਦੇ ਬਹੁਤ ਹੀ ਟੇਸਟ ਵਧਾ ਦੇਣਾ। ਇਹ ਬਹੁਤ ਵਧੀਆ ਤੇ ਫਸਟ ਕਲਾਸ ਬਣਦਾ ਇਹ ਅਚਾਰ। ਇਹ ਰੈਸਪੀ ਜਿਹੜੀ ਹੈ ਨਾ, ਬਹੁਤ ਹੀ ਵਧੀਆ ਬਣਦੀ ਆ। ਹੁਣ ਆਪਾਂ ਇਹਨੂੰ ਡੰਡੇ ਕੂੰਡੇ ਦੇ ਵਿੱਚ ਹੀ ਮੈਂ ਥੋੜ੍ਹਾ ਥੋੜ੍ਹਾ ਕੁੱਟ ਲਵਾਂਗੀ ਕਿ ਇਹਨੂੰ ਜ਼ਿਆਦਾ ਬਰੀਕ ਨਹੀਂ ਕਰੂੰਗੀ ਮੈਂ। ਥੋੜ੍ਹਾ ਮੋਟਾ ਮੋਟਾ ਰੱਖ ਕੇ ਜਿਹੜਾ ਅਦਰਕ ਹੈ, ਇਹਨੂੰ ਮੈਂ ਪਹਿਲਾਂ ਪੀਸ ਲਵਾਂਗੀ ਥੋੜ੍ਹਾ ਥੋੜ੍ਹਾ ਮੋਟਾ ਰੱਖ ਕੇ। ਇਹਨੂੰ ਮੈਂ ਮਿਕਸੀ ਦੇ ਵਿੱਚ ਨਹੀਂ ਪੀਠਿਆ ਕਿਉਂਕਿ ਬਹੁਤ ਬਰੀਕ ਹੋ ਜਾਣਾ ਸੀ ਤੇ ਇਹਨੂੰ ਮੈਂ ਡੰਡੇ ਕੁੰਡੇ 'ਚ ਹੀ ਕੁੱਟਣਾ ਵਧੀਆ ਸਮਝਿਆ ਵਾ ਵੀ ਆਪਾਂ ਜਿਹੋ ਜਿਹੇ ਸਾਡੇ ਮਿਰਚਾਂ ਦੇ ਪੀਸ ਨੇ, ਉੱਦਾਂ ਦਾ ਹੀ ਸਾਡਾ ਇਹ ਜਿਹੜਾ ਅਦਰਕ ਹੈ ਇਵੇਂ ਬਣੇ, ਇੱਦਾਂ ਦਾ ਹੀ ਬਣੇ, ਉਹ ਵੀ ਪੀਸ ਇੱਦਾਂ ਦੇ ਹੀ ਬਣਨ। ਇਹ ਆਪਾਂ ਕੱਢ ਲਵਾਂਗੇ। ਆਹ ਦੇਖੋ, ਤੇ ਅਚਾਰ ਬਹੁਤ ਹੀ ਵਧੀਆ, ਨਾ ਸਾਲੋਂ ਸਾਲ ਕਿਤੇ ਦੋ ਚਾਰ ਪੰਜ ਸਾਲ ਖਰਾਬ ਹੁੰਦਾ ਹੀ ਨਹੀਂ ਕਦੀ ਵੀ। ਇੱਕ ਸਾਲ ਦੀ ਤਾਂ ਕੀ ਗੱਲ ਕਰਨੀ ਆ, ਕਦੀ ਖਰਾਬ ਹੀ ਨਹੀਂ ਹੁੰਦਾ ਜੀ।
ਹੁਣ ਆਪਾਂ ਜਿਹੜਾ ਲਸਣ ਸੀ ਨਾ, ਉਹ ਵੀ ਆਪਾਂ ਇੱਦਾਂ ਹੀ ਕੁੱਟ ਲਵਾਂਗੇ। ਅਤੇ ਜੇ ਲਸਣ ਤੁਸੀਂ ਜਿਹੜੇ ਭੈਣ ਭਰਾ ਨਾ ਹੀ ਖਾਂਦੇ ਨਾ, ਭੈਣ ਭਾਈ ਨਹੀਂ ਖਾਂਦੇ ਲਸਣ, ਤਾਂ ਉਹ ਛੱਡ ਵੀ ਸਕਦੇ ਹੈਗੇ ਆ। ਫਿਰ ਆਪਾਂ ਇਹਦੀ ਜਗ੍ਹਾ ਹਿੰਗ ਵਰਤ ਲਾਂਗੇ। ਪਰ ਸਾਡੇ ਘਰ 'ਚ ਲਸਣ ਜ਼ਰੂਰ ਖਾਂਦੇ ਆ, ਅਤੇ ਇਸ ਕਰਕੇ ਆਪਾਂ ਲਸਣ ਜਿਹੜਾ ਆ ਜ਼ਰੂਰ ਪਾਉਣਾ ਆ, ਕਿਉਂਕਿ ਇਹ ਲਸਣ ਦੇ ਨਾਲ ਇਹਦਾ ਟੇਸਟ ਜਿਹੜਾ ਮਿਰਚਾਂ ਦਾ ਬਹੁਤ ਹੀ ਨਾ ਇੱਕ ਵਧੀਆ ਫਸਟ ਕਲਾਸ ਬਣ ਜਾਂਦਾ ਅਚਾਰ ਇਹਦਾ। ਇੱਕ ਨਵੇਂ ਤਰੀਕੇ ਦਾ ਅਚਾਰ ਤਿਆਰ ਹੋ ਰਿਹਾ ਇਹ, ਅਤੇ ਬਹੁਤ ਵਧੀਆ ਬਣਦਾ ਏ। ਇਸੇ ਤਰ੍ਹਾਂ ਹੀ ਮੋਟਾ ਮੋਟਾ ਲਸਣ ਵੀ ਥੋੜ੍ਹਾ ਮੋਟਾ ਮੋਟਾ ਹੀ ਰੱਖਾਂਗੇ ਅਸੀਂ। ਇਹਨੂੰ ਵੀ ਇਸ ਤਰ੍ਹਾਂ ਹੀ ਕੁੱਟਣਾ ਆ, ਬਸ ਥੋੜ੍ਹਾ ਥੋੜ੍ਹਾ ਕਰਕੇ ਨਾ। ਹੁਣ ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਹੋਰ ਕੁੱਟਾਂਗੇ। ਇਹ ਅਚਾਰ ਜਿਹੜਾ ਆ ਪੰਜ ਸੱਤ ਦਿਨਾਂ ਦੇ ਅੰਦਰ ਅੰਦਰ ਬਣ ਜਾਂਦਾ ਏ ਅਤੇ ਬਹੁਤ ਹੀ ਵਧੀਆ ਬਣ ਜਾਂਦਾ ਏ। ਲਸਣ ਔਰ ਅਦਰਕ ਦੇ ਨਾਲ ਆਪਾਂ ਜਿਹੜਾ ਮਿਰਚਾਂ ਦਾ ਅਚਾਰ ਪਾਉਣ ਲੱਗੇ ਹਾਂ। ਹੁਣ ਇਹਨੂੰ ਵੀ ਆਪਾਂ ਬਾਹਰ ਕੱਢ ਲਵਾਂਗੇ। ਇਹ ਵੀ ਇੱਕ ਗੱਲ ਤੁਸੀਂ ਦੇਖੋ ਕਿ ਜਿਹੋ ਜਿਹੇ ਪੀਸ ਆਪਾਂ ਉਹਦੇ ਕੀਤੇ ਨੇ, ਦੂਜੀਆਂ ਦੋਨਾਂ ਮਿਰਚਾਂ ਦੇ ਅਤੇ ਅਦਰਕ ਦੇ ਕੀਤੇ ਨੇ, ਇਸ ਤਰ੍ਹਾਂ ਦੇ ਹੀ ਆਪਾਂ ਲਸਣ ਦੇ ਵੀ ਕਰ ਲਏ ਨੇ। ਬਰਾਬਰ ਦੇ ਪੀਸ ਆ ਸਾਰਿਆਂ ਦੇ ਹੀ। ਆਪਾਂ ਸਾਰਾ ਹੀ ਕੱਢ ਲਵਾਂਗੇ। ਅਤੇ ਹੁਣ ਆਪਾਂ ਨਾ ਅਚਾਰ ਪਾਉਂਦੇ ਹਾਂ ਬਹੁਤ ਵਧੀਆ ਤਰ੍ਹਾਂ। ਦੇਖੋ, ਕੁੱਟ ਕੇ ਰੱਖ ਲਿਆ, ਮਿਰਚਾਂ ਕੱਟ ਕੇ ਰੱਖ ਲਈਆਂ ਨੇ। ਹੁਣ ਮੇਰੇ ਕੋਲ ਮਸਾਲੇ ਆ ਜੀ, ਆ ਚਾਰ ਚਮਚੇ ਮੈਂ ਸੌਂਫ ਦੇ ਲਏ ਨੇ ਅਤੇ ਚਾਰ ਹੀ ਮੈਂ ਸਾਬਤ ਧਨੀਆ ਦੇ ਲਏ ਨੇ, ਦੋ ਚਮਚੇ ਮੈਂ ਜੀਰੇ ਦੇ ਲਏ ਨੇ ਅਤੇ ਦੋ ਚਮਚੇ ਮੈਂ ਉਹਦੇ ਲਏ ਨੇ ਆਪਣੇ ਦੇ ਇਹ ਮੇਥੇ ਅਤੇ ਰਾਈ ਦੇ ਦੋ ਚਮਚੇ ਲਏ ਨੇ। ਹੁਣ ਮੈਂ ਇਹਨਾਂ ਨੂੰ ਸਾਰਿਆਂ ਨੂੰ ਮਸਾਲਿਆਂ ਨੂੰ ਥੋੜ੍ਹਾ ਜਿਹਾ ਸੁਕਾ ਲਵਾਂਗੀ। ਅਤੇ ਕਾਲੀਆਂ ਮਿਰਚਾਂ ਮੈਂ ਛੱਡ ਦਿੱਤੀਆਂ ਨੇ। ਕਾਲੀਆਂ ਮਿਰਚਾਂ ਇਸ ਲਈ ਇਹ ਨਹੀਂ ਇਹਦੇ 'ਚ ਪਾਉਣੀਆਂ ਕਿਉਂਕਿ ਮਿਰਚਾਂ ਦਾ ਹੀ ਅਚਾਰ ਹੈ ਅਤੇ ਫਿਰ ਬਹੁਤ ਜ਼ਿਆਦਾ ਤੇਜ਼ ਹੋ ਜਾਣਾ, ਅਤੇ ਇਸ ਕਰਕੇ ਕਾਲੀ ਮਿਰਚ ਨਹੀਂ ਪਾਉਣੀ ਚਾਹੀਦੀ। ਇਹ ਪਹਿਲਾਂ ਹੀ ਤਾਂ ਮਿਰਚਾਂ ਦਾ ਅਚਾਰ ਹੈ ਨਾ। ਹੁਣ ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਸੁਕਾ ਲਵਾਂਗੇ, ਯਾਨੀ ਕਿ ਭੁੰਨ ਲਵਾਂਗੇ, ਛੇਤੀ ਪੀਸ ਜਾਏਗਾ ਇਹ ਮਸਾਲਾ।
ਇਸ ਤਰ੍ਹਾਂ ਬਣਾਓਗੇ ਅਚਾਰ ਤੇ ਬਹੁਤ ਹੀ ਵਧੀਆ ਬਣਦਾ ਏ ਤੇ ਨਾ ਕਦੀ ਇਹ ਖਰਾਬ ਹੀ ਹੁੰਦਾ ਏ। ਇਹ ਬਹੁਤ ਫਸਟ ਕਲਾਸ ਅਚਾਰ ਬਣਦਾ ਏ। ਤੇ ਹੁਣ ਇਹ ਜਿਹੜਾ ਮਸਾਲਾ ਏ ਸਾਡਾ ਤਿਆਰ ਹੋ ਗਿਆ ਏ। ਇਹਨੂੰ ਅਸੀਂ ਨਾ ਕੁੱਟ ਲਵਾਂਗੇ, ਬਰੀਕ ਕਰ ਲਵਾਂਗੇ। ਇਹਨੂੰ ਵੀ ਮਿਕਸੀ ਦੇ ਵਿੱਚ ਨਹੀਂ ਆਪਾਂ ਬਰੀਕ ਕਰਦੇ, ਇਹਨੂੰ ਇਹਦੇ 'ਚ ਹੀ ਕਰਾਂਗੇ ਬਰੀਕ, ਡੰਡੇ ਕੁੰਡੇ ਨਾਲ ਹੀ, ਕਿਉਂਕਿ ਬਹੁਤ ਜ਼ਿਆਦਾ ਪਾਊਡਰ ਨਹੀਂ ਬਣਾਉਣਾ ਅਸੀਂ, ਇਹ ਵੀ ਥੋੜ੍ਹਾ ਥੋੜ੍ਹਾ ਮੋਟਾ ਮੋਟਾ ਹੀ ਰੱਖਣਾ। ਦੇਖੋ ਕਿੰਨੀ ਜਲਦੀ ਪੀਠੀ ਜਾਣ ਡਿਆ ਆਪਣੇ ਆਪ ਹੀ, ਇਹ ਨਾ ਬਸ ਬਰੀਕ ਹੋਈ ਜਾ ਰਿਹਾ। ਇਸ ਤਰ੍ਹਾਂ ਹੀ ਰਗੜ ਲਾਂਗੇ ਬਸ ਇਹਨੂੰ। ਜ਼ਿਆਦਾ ਤੇਜ਼ ਮਸਾਲੇ ਪਾਉਣ ਦਾ ਇਹਦੇ ਇਹਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ। ਜਿਹੜਾ ਮਿਰਚਾਂ ਦਾ ਅਚਾਰ ਹੁੰਦਾ ਨਾ, ਉਹਦੇ ਵਿੱਚ ਇਹੋ ਜਿਹੇ ਟੇਸਟੀ ਮਸਾਲੇ ਦੂਜੇ ਹੀ ਪਾਏ ਜਾ ਸਕਦੇ ਆ ਅਤੇ ਤਿੱਖੇ ਮਸਾਲੇ ਜਿਹੜੇ ਉਹ ਨਹੀਂ ਪਾਉਣੇ ਚਾਹੀਦੇ, ਕਿਉਂਕਿ ਇਹ ਮਿਰਚਾਂ ਵੈਸੇ ਹੀ ਤਿੱਖੀਆਂ ਹੁੰਦੀਆਂ ਨੇ। ਹੁਣ ਇਹ ਮਸਾਲਾ ਜਿਹੜਾ ਦੇਖੋ ਦੋ ਦੋ ਫਾੜ ਜੇ ਹੋ ਗਏ ਆ। ਆਹ ਦੇਖੋ, ਬਸ ਇਹੋ ਜਿਹਾ ਹੀ ਰੱਖਣਾ ਹੈ, ਇਸ ਤੋਂ ਜ਼ਿਆਦਾ ਆਪਾਂ ਬਰੀਕ ਨਹੀਂ ਕਰਾਂਗੇ। ਅਤੇ ਹੁਣ ਆਪਾਂ ਨਾ ਤੇਲ ਪਾਵਾਂਗੇ ਫਰਾਈ ਪੈਨ ਦੇ ਵਿੱਚ। ਤੇਲ ਵੀ ਆਪਾਂ ਹਿਸਾਬ ਦਾ ਹੀ ਪਾਉਣਾ, ਬਹੁਤ ਜ਼ਿਆਦਾ ਤੇਲ ਨਹੀਂ ਪਾਉਂਦੇ। ਇਹ ਹੋ ਗਈਆਂ ਦੋ ਕੜਛੀਆਂ, ਅੱਧੀ ਕੜਛੀ ਹੋਰ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ ਅਸੀਂ। ਬਸ ਤੇਲ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਵਾਂਗੇ। ਚੰਗੀ ਤਰ੍ਹਾਂ ਦਾ ਮਤਲਬ ਕਿ ਤੇਲ ਤਾਂ ਚੰਗੀ ਤਰ੍ਹਾਂ ਗਰਮ ਹੋਣਾ ਹੈ, ਕੱਚਾ ਨਹੀਂ ਰੱਖ ਸਕਦੇ, ਕਿਉਂਕਿ ਇਹ ਜਿਹੜੇ ਅਚਾਰ ਹੁੰਦੇ ਆ ਨਾ, ਇਹ ਤਾਂ ਛੇਤੀ ਖਾਣਾ ਸ਼ੁਰੂ ਕਰ ਦਿੰਦੇ ਆ ਨਾ। ਫਿਰ ਇਸ ਕਰਕੇ ਤੇਲ ਜਿਹੜਾ ਆ ਇਹਦਾ ਚੰਗੀ ਤਰ੍ਹਾਂ ਧੂੰਆਂ ਕੱਢ ਲੈਣਾ ਚਾਹੀਦਾ ਆ। ਉਹ ਦੇਖੋ ਹੁਣ ਹੋ ਗਿਆ ਨਾ ਚੰਗੀ ਤਰ੍ਹਾਂ ਸੜ ਗਿਆ। ਤਾਂ ਹੁਣ ਆਪਾਂ ਇਹਨੂੰ ਪਾ ਦਿੱਤਾ ਵਿੱਚ ਅਦਰਕ। ਹੁਣ ਆਪਾਂ ਇੱਥੇ ਅਦਰਕ ਪਾ, ਪਹਿਲਾਂ ਲਸਣ ਪਾਇਆ, ਹੁਣ ਆਪਾਂ ਅਦਰਕ ਵੀ ਪਾ ਦਿੱਤਾ ਜੇ, ਸੌਰੀ। ਅਤੇ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। ਗੈਸ ਮੈਂ ਬੰਦ ਕਰ ਦਿੱਤਾ ਏ, ਕਿਉਂਕਿ ਆਪਾਂ ਇਹਨੂੰ ਭੁੰਨਣਾ ਨਹੀਂ ਹੈਗਾ। ਅਤੇ ਹੁਣ ਆਪਾਂ ਮਸਾਲੇ ਪਾ ਦੇਵਾਂਗੇ। ਇਹੋ ਜਿਹਾ ਅਚਾਰ ਤੁਸੀਂ ਪਹਿਲਾਂ ਕਦੀ ਨਾ ਪੈਂਦਾ ਦੇਖਿਆ ਹੀ ਹੋਏਗਾ ਅਤੇ ਨਾ ਬਣਾਇਆ ਹੀ ਹੋਏਗਾ। ਇਹ ਅਚਾਰ ਨੂੰ ਜ਼ਰੂਰ ਪਹਿਲ ਦਿਓ, ਇਹ ਅਚਾਰ ਬਹੁਤ ਟੇਸਟੀ ਬਣਦਾ ਜੇ। ਹੁਣ ਹਲਦੀ ਪਾ ਦੇਵਾਂਗੇ, ਇੱਕ ਚਮਚਾ ਪਾਤੀ ਆ, ਹੋਰ ਪਾ ਦਾਂਗੇ ਥੋੜ੍ਹੀ ਜਿਹੀ। ਮੈਂ ਦੇਗੀ ਮਿਰਚ ਨਹੀਂ ਅਚਾਰ ਦੇ ਵਿੱਚ ਵਰਤਾਂਗੀ, ਕਿਉਂਕਿ ਅਚਾਰ ਦਾ ਰੰਗ ਜਿਹੜਾ ਬਹੁਤ ਡਾਰਕ ਹੋ ਜਾਂਦਾ ਏ ਅਤੇ ਜਿਹੜਾ ਅਸਲੀ ਅਚਾਰ ਦਾ ਰੰਗ ਹੁੰਦਾ ਉਹ ਹਲਦੀ ਵਾਲਾ ਹੀ ਹੁੰਦਾ ਹੈ। ਅਤੇ ਹੁਣ ਮੈਂ ਦੇਖੋ ਵਿੱਚ ਨਾ ਹਲਦ ਉਹਦੀ ਦੇਗੀ ਮਿਰਚ ਜਿਹੜੀ ਆ, ਯਾਨੀ ਕਿ ਰੰਗ ਵਾਲੀ ਮਿਰਚ ਜਿਹੜੀ ਆ ਨਹੀਂ ਪਾਈ ਹੈਗੀ। ਹੁਣ ਆਪਾਂ ਪਾਵਾਂਗੇ ਮਿਰਚਾਂ ਕੱਟੀਆਂ ਹੋਈਆਂ।
ਦੇਖੋ ਕਿੰਨੀਆਂ ਸੋਹਣੀਆਂ ਮਿਰਚਾਂ ਲੱਗਦੀਆਂ ਕੱਟੀਆਂ ਨਿੱਕੀਆਂ ਨਿੱਕੀਆਂ। ਤੇ ਇਹ ਅਚਾਰ ਜਦੋਂ ਤਿਆਰ ਹੋ ਗਿਆ, ਇਹ ਬਹੁਤ ਹੀ ਵਧੀਆ ਟੇਸਟੀ ਬਣਨਾ ਹੈ। ਸਾਰਾ ਮਿਕਸ ਕਰ ਦੇਵਾਂਗੇ ਹਿਲਾ ਕੇ ਇਸ ਤਰ੍ਹਾਂ। ਜਦ ਤੱਕ ਇਹ ਠੰਡਾ ਨਹੀਂ ਹੁੰਦਾ ਉਨੀ ਦੇਰ ਤੱਕ ਇਹਨੂੰ ਥੋੜ੍ਹਾ ਜਿਹਾ ਹਿਲਾਈ ਜਾਵਾਂਗੇ ਤੇ ਇਹ ਇੱਦਾਂ ਹੀ ਠੰਡਾ ਹੋਏਗਾ। ਹੁਣ ਇਹਦੇ 'ਚ ਨਮਕ ਪਾਵਾਂਗੇ। ਇੱਕ ਚਮਚਾ ਪਾ ਦਿੱਤਾ ਪਹਿਲਾਂ ਭਰ ਕੇ, ਫਿਰ ਦੋ ਚਮਚੇ ਹੋ ਗਏ, ਇਹ ਤਿੰਨ ਚਮਚੇ ਆ। ਤੇ ਹੁਣ ਆਪਾਂ ਕਾਲੇ ਨਮਕ ਦਾ ਇੱਕ ਚਮਚਾ ਪਾ ਦੇਵਾਂਗੇ। ਦੇਖੋ, ਇਹ ਚਾਰ ਚਮਚੇ ਨਮਕ ਪਾਇਆ, ਇਹ ਬਹੁਤ ਹੈ ਇੰਨਾ ਨਮਕ ਇਹਦੇ ਵਿੱਚ। ਇਹ ਜੀ ਅਮਚੂਰਾ ਆ, ਇਹ ਤੇ ਇਹ ਨਾ ਇਹਨੇ ਤੇ ਅਚਾਰ ਬਹੁਤ ਵਧੀਆ ਰੱਖਣਾ ਏ। ਇਹ ਦੋ ਚਮਚੇ ਮੈਂ ਅਮਚੂਰਾ ਪਾ ਦਿੱਤਾ ਏ। ਥੋੜ੍ਹੀ ਜਿਹੀ ਹੋਰ ਖਟਿਆਈ ਵੀ ਪਾਵਾਂਗੇ, ਪਰ ਅਮਚੂਰੇ ਨਾਲ ਨਾ ਅਚਾਰ ਜਿਹੜਾ ਬਹੁਤ ਵਧੀਆ ਰਹਿੰਦਾ ਹੈ, ਖਰਾਬ ਵੀ ਨਹੀਂ ਹੁੰਦਾ। ਤੇ ਕਦੀ ਬਣਾ ਕੇ ਦੇਖਿਓ, ਅਮਚੂਰਾ ਜਿਹੜਾ ਇਹ ਬਹੁਤ ਵਧੀਆ ਅਚਾਰ ਨੂੰ ਰੱਖਦਾ ਏ, ਇਹਦਾ ਟੇਸਟ ਵੀ ਬਹੁਤ ਹੈ। ਹੁਣ ਆਪਾਂ ਜਿਹੜੇ ਨਿੰਬੂ ਦੋ ਦਿਖਾਏ ਸੀ ਤੁਹਾਨੂੰ, ਉਹ ਵੀ ਆਪਾਂ ਜਿਹੜੇ ਆ ਇਹਨਾਂ ਨੂੰ ਨਿਚੋੜ ਦੇਵਾਂਗੇ, ਨਿੰਬੂਆਂ ਨੂੰ ਵੀ ਉੱਪਰ ਇਹਨਾਂ ਦਾ ਰਸ ਵੀ ਪਾ ਦੇਵਾਂਗੇ। ਕਿਉਂਕਿ ਖਟਿਆਈ ਥੋੜ੍ਹੀ ਜਿਹੀ ਪਾਵਾਂਗੇ ਵਿੱਚ ਤੇ ਇੱਕ ਤੇ ਅਚਾਰ ਖਰਾਬ ਨਹੀਂ ਹੋਏਗਾ ਤੇ ਨਾ ਹੀ ਇਹ ਹੋਣਾ ਆ, ਤੇ ਇੱਕ ਇਹ ਆ ਕਿ ਬਹੁਤ ਵਧੀਆ ਟੇਸਟ ਵੱਧ ਜਾਏਗਾ ਅਚਾਰ ਦਾ। ਉਹ ਨਿੰਬੂ ਪਾ ਦਿੱਤੇ ਨੇ ਤੇ ਥੋੜ੍ਹਾ ਜਿਹਾ ਅਸੀਂ ਨਾ ਸਿਰਕਾ ਵੀ ਪਾ ਦੇਵਾਂਗੇ। ਉਹ ਆਪਣੀ ਮਰਜ਼ੀ ਆ, ਤੁਸੀਂ ਪਾਉਣਾ ਪਾ ਸਕਦੇ ਹੋ, ਨਹੀਂ ਪਾਉਣਾ ਤਾਂ ਛੱਡ ਵੀ ਸਕਦੇ ਹੋ, ਪਰ ਮੈਂ ਜ਼ਰੂਰ ਪਾਉਂਗੀ ਥੋੜ੍ਹਾ ਜਿਹਾ ਸਿਰਕਾ। ਸਿਰਕਾ ਇਹਦਾ ਇਹ ਕਿ ਪਾਉਣ ਦਾ ਮਤਲਬ ਇਹ ਆ ਕਿ ਖਟਿਆਈ ਜਿਹੜੀ ਆ ਜਲਦੀ ਰਚ ਜੇਗੀ ਇਹਨਾਂ ਦੇ ਵਿੱਚ, ਮਿਰਚਾਂ ਦੇ ਵਿੱਚ, ਅਤੇ ਕੌੜਾ ਜਿਹੜਾ ਪਨ ਇਹਨਾਂ ਦਾ ਮਿਰਚਾਂ ਦਾ ਉਹ ਘੱਟ ਜੇਗਾ। ਆਹ ਦੇਖੋ, ਹੁਣ ਮੈਂ ਪਾ ਦਿੱਤਾ ਚਾਰ ਚਮਚੇ ਸਿਰਕਾ, ਵਿਖਾਇਆ ਨਹੀਂ ਤੁਹਾਨੂੰ ਵੈਸੇ, ਪਾ ਦਿੱਤਾ ਮੈਂ। ਤੇ ਚਲੋ ਕੋਈ ਨਹੀਂ, ਇੱਦਾਂ ਹੀ ਸਫੇਦ ਰੰਗ ਦਾ ਸਿਰਪਾ ਸਿਰਕਾ ਜਿਹੜਾ ਆ ਉਹਨੂੰ ਚਾਰ ਕੁ ਚਮਚੇ ਇੱਦਾਂ ਪੈ ਜੇ ਵਿੱਚ ਤੇ ਬਹੁਤ ਹੀ ਵਧੀਆ ਹੁੰਦਾ ਵਾ। ਬਾਕੀ ਮਰਜ਼ੀ ਹੈ ਤੁਹਾਡੀ, ਉਹਦੀ ਜਗ੍ਹਾ ਤੁਸੀਂ ਤੇਲ ਵੀ ਪਾ ਸਕਦੇ ਹੋ ਗਰਮ ਕਰਕੇ ਹੋਰ, ਪਰ ਮੈਂ ਸਿਰਕੇ ਵਾਲਾ ਅਚਾਰ ਬਣਾਇਆ ਤੇ ਸਿਰਕਾ ਹੀ ਪਾਇਆ ਆ। ਵੇਖੋ ਥੱਲੇ ਇਹ ਮਿਰਚਾਂ ਜਦੋਂ ਫੁੱਲ ਗਈਆਂ ਤੇ ਸਿਰਕਾ ਸਾਰਾ ਹੀ ਨਾ ਲੱਗ ਜਾਣਾ ਤੇ ਬਹੁਤ ਵਧੀਆ ਮਿਰਚਾਂ ਨੇ ਬਣ ਜਾਣਾ। ਤੇ ਅਚਾਰ ਵੇਖੋ ਕਿੰਨਾ ਵਧੀਆ, ਤੇ ਚਾਰ ਪੰਜ ਦਿਨਾਂ ਬਾਅਦ ਬਾਅਦ ਦੋ ਕੁ ਧੁੱਪਾਂ ਲਵਾਈਆਂ ਤੇ ਅਚਾਰ ਬਹੁਤ ਹੀ ਟੇਸਟੀ ਬਣ ਜਾਣਾ ਜੇ। ਤੇ ਮੇਰਾ ਚੈਨਲ ਹੈਗਾ ਰਿਆੜ ਫੂਡ ਚੈਨਲ ਆ ਜੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਬਹੁਤ ਬਹੁਤ ਮਿਹਰਬਾਨੀ ਹੈ ਜੀ, thank you.